ਦੇਖੋ, ਪਹਿਲੀ ਗੱਲ ਤਾਂ ਇਹ ਕਿ ਮਾਨਯੋਗ ਮੋਦੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਜਿਨ੍ਹਾਂ ਨੇ punjab ਨੂੰ ਮਾਣ ਬਖਸ਼ਿਆ। punjab ਦੇ ਨਤੀਜੇ ਜਿਹੜੇ ਆ ਉਹ ਅਣਸੁਖਾਵੇਂ ਨਹੀਂ ਆਏ, ਉਹ ਕੋਈ ਬਹੁਤ ਵਧੀਆ ਨਹੀਂ ਸੀ, ਪਰ ਫਿਰ ਵੀ ਮਾਨਯੋਗ ਮੋਦੀ ਜੀ ਨੇ punjab ਨੂੰ ਜਿਹੜਾ ਨੇਤਰਤਵ ਦਿੱਤਾ ਹੈ, ਬਹੁਤ ਵੱਡੀ ਗੱਲ, ਸਾਡੇ ਲਈ ਮਾਣ ਦੀ ਗੱਲ ਵੀ ਹੈ ਔਰ ਸਾਡੇ ਲਈ ਇੱਕ ਅੱਛੀ ਸਾਡੀ ਕਿਸਮਤ ਦੀ ਸੁਭਾਗਿਆ ਦੀ ਵੀ ਗੱਲ ਹੈ। ਔਰ ਇਹ ਵੀ ਹੈ ਕਿ ਵੀ ਬਿੱਟੂ ਕਿਉਂਕਿ ਤਿੰਨ ਵਾਰ ਪਹਿਲਾਂ ਐਮਪੀ ਸਾਂਸਦ ਰਹਿ ਚੁੱਕਾ ਔਰ ਪੁਰਾਣਾ ਜਿਹੜਾ ਪਰਿਵਾਰ ਦੇ ਨਾਲ ਜੁੜਿਆ, ਉਸ ਪਰਿਵਾਰ ਨਾਲ ਜੁੜਿਆ ਜਿਹੜਾ ਰਾਜਨੀਤਿਕ ਪਰਿਵਾਰ ਹੈ ਔਰ ਉਹਦੇ ਨਾਲ ਨਾਲ ਜਿਹੜਾ ਅੱਛਾ ਐਕਸਪੀਰੀਅੰਸ ਵੀ ਹੈ ਔਰ ਮੈਂ ਸਮਝਦਾ ਕਿ ਉਹ ਡਿਜ਼ਰਵ ਵੀ ਕਰਦਾ ਸੀ ਔਰ ਉਹਨਾਂ ਨੂੰ ਇਹ ਮਾਣ ਮਿਲਿਆ, ਉਹਦੇ ਲਈ ਜਿਹੜੀ ਹੈ ਸਾਡੇ ਲਈ ਵੀ ਮਾਣ ਦੀ ਗੱਲ ਹੈ। ਸੋ ਉਹਨੂੰ ਅੱਜ ਵਧਾਈ ਦੇਣ ਆਏ ਆ ਉੱਥੇ ਤੇ ਅੱਜ ਇਹ ਸਾਨੂੰ ਆਪਣੇ ਆਪ ਨੂੰ ਵੀ ਇੱਕ ਖੁਸ਼ੀ ਮਹਿਸੂਸ ਜਿਹੜੀ ਹੋ ਰਹੀ ਹੈ।
लगता है कि punjab की जो विकास की अगर बात हो रही है तो punjab का विकास अब अच्छे से होगा।
ਨਿਸੰਦੇਹ ਕਿ punjab ਦਾ ਵਿਕਾਸ ਤੋਂ ਇੱਕ ਨਿਰੰਤਰ, punjab ਵਿਕਾਸ ਤਾਂ ਇੱਕ ਜਿਹੜੇ ਕੰਟੀਨਿਊਸਲੀ ਚੱਲਣ ਵਾਲੀ ਚੀਜ਼ ਹੈ ਔਰ ਇਸ ਕਰਕੇ ਵਿਕਾਸ ਤਾਂ ਜਿਹੜਾ ਹੋਣਾ ਹੀ ਹੋਣਾ, ਪਰ ਬਹੁਤ ਸਾਰੀਆਂ ਜਿਹੜੀਆਂ ਚੁਣੌਤੀਆਂ ਜਿਹੜੀਆਂ punjab ਨੂੰ ਲੈ ਕੇ ਹੈ ਸਾਡੇ ਮੂਹਰੇ, ਕਿਉਂਕਿ ਨਸ਼ਾ ਜਿਹੜਾ ਬਹੁਤ ਵੱਡੀ ਚੁਣੌਤੀ ਹੈ ਕਿ ਜਿੰਨੀਆਂ ਵੀ ਸੂਬਾ ਸਰਕਾਰਾਂ ਆਈਆਂ ਉਹਨਾਂ ਨੇ ਕਿਸੇ ਨੇ ਵੀ ਨਸ਼ੇ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਇਹਨੂੰ ਸਮਝਿਆ ਹੀ ਨਹੀਂ ਔਰ punjab ਜਿਹੜਾ ਨਸ਼ੇ ਦੀ ਗ੍ਰਿਫਤ ਦੇ ਵਿੱਚ ਚੱਲ ਰਿਹਾ। ਆਮ ਆਦਮੀ ਪਾਰਟੀ ਆਈ, congress ਆਈ ਔਰ ਇਹ ਆਈਆਂ ਨਸ਼ੇ ਦੇ ਨਾਂ 'ਤੇ। ਕੋਈ ਕਹਿੰਦਾ ਸੀ ਅਸੀਂ 4 ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਕੋਈ 2 ਮਹੀਨਿਆਂ 'ਚ ਕਰਦੇ, ਕੋਈ ਮਹੀਨੇ 'ਚ ਕਰਦਾ ਸੀ ਔਰ ਉਹ ਕਹਿਣ ਦੇ ਬਾਵਜੂਦ ਵੀ ਨਸ਼ੇ ਦੇ ਉੱਤੇ ਕੰਟਰੋਲ ਕਰਨ ਦੀ ਬਜਾਏ ਉਹ ਬਹੁਤ ਸਾਰੇ ਲੋਕ ਆਪ ਸੌਦਾਗਰ ਬਣ ਗਏ। ਸੋ punjab ਨੂੰ ਨਸ਼ਾ ਮੁਕਤ ਕਰਨਾ ਬਹੁਤ ਵੱਡੀ ਇੱਕ ਚੁਣੌਤੀ ਸਾਡੇ ਸਾਹਮਣੇ ਜਿਹੜੀ ਹੈ ਔਰ ਇਹ ਲਈ ਜਦੋਂ ਲੁਧਿਆਣਾ ਵਿੱਚ ਤੁਸੀਂ ਦੇਖਿਆ ਕਿ ਅਮਿਤ ਸ਼ਾਹ ਜੀ ਆਏ ਸੀ ਔਰ ਉਹਨਾਂ ਨੇ ਵੀ ਇਸ ਨੂੰ ਚੁਣੌਤੀ ਦੇ ਰੂਪ 'ਚ ਲਿਆ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ NCB ਜਿਹੜੀ ਹੈ ਉਹਨੂੰ ਇੱਥੇ ਨਾਰਕੋਟਿਕ ਕ੍ਰਾਈਮ ਬਿਊਰੋ ਜਿਹੜਾ ਹੈ ਉਹਨੂੰ ਕੰਟਰੋਲ ਬਿਊਰੋ ਨੂੰ ਅਸੀਂ ਜਿਹੜਾ ਇੱਥੇ ਪੂਰੀ ਤਰ੍ਹਾਂ ਇੱਥੇ ਸਥਾਪਿਤ ਕਰਾਂਗੇ ਔਰ ਇੱਥੇ 10-11 ਆਫਿਸ ਜਿਹੜੇ ਖੋਲ੍ਹਣ ਦੀ ਲੋੜ ਪਏਗੀ। ਦੂਸਰਾ ਜਿਹੜਾ punjab ਦੇ ਵਿੱਚ ਜਿਹੜੀ ਇੱਕ ਨਵੀਂ ਪਿਰਤ ਜਿਹੜੀ ਸ਼ੁਰੂ ਹੋ ਗਈ ਕਿ punjab ਦੀਆਂ ਸਰਕਾਰਾਂ ਨੇ ਕੇਂਦਰ ਸਰਕਾਰ ਨੂੰ ਡਿਸਟਰਬ ਕਰਨ ਦੇ ਲਈ ਕੋਈ ਨਾ ਕੋਈ ਜਿਹੜੀ ਹੈ ਉਹ ਸ਼ੜਯੰਤਰ ਰਚਦੀ ਰਹਿੰਦੀ। ਜਿਸ ਤਰ੍ਹਾਂ ਤੁਸੀਂ ਕਿਸਾਨਾਂ ਦੇ ਮੁੱਦਿਆਂ ਨੂੰ ਦੇਖਿਆ ਕਿ ਪਹਿਲਾਂ congress ਉਹਨਾਂ ਨੂੰ ਪ੍ਰੋਤਸਾਹਿਤ ਕਰਦੀ ਰਹੀ, ਹੁਣ ਆਮ ਆਦਮੀ ਪਾਰਟੀ ਵਾਲੇ ਲੱਗੇ ਰਹੇ, ਪਰ ਹਕੀਕਤ ਦੇ ਵਿੱਚ ਉਹਨਾਂ ਦਾ ਭਲਾ ਕੋਈ ਨਹੀਂ ਕਰਨਾ ਚਾਹੁੰਦਾ। ਉਹ ਕਿਸਾਨਾਂ ਦੇ ਭਲੇ ਦੇ ਲਈ ਨਹੀਂ, ਉਹਨਾਂ ਨੂੰ ਗੁੰਮਰਾਹ ਕਰਕੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕ ਰਹੇ ਨੇ। ਸੋ ਇਹ ਵੀ ਇੱਕ ਚੁਣੌਤੀ ਦੇ ਰੂਪ 'ਚ ਹੈ ਔਰ ਮੈਨੂੰ ਲੱਗਦਾ ਕਿ ਜਿਹੜਾ Ravneet Bittu ਆ ਇਹਨੂੰ ਚੁਣੌਤੀਆਂ ਨੂੰ ਵੀ ਇਹਦੇ ਚੋਂ ਪੂਰੀ ਤਰ੍ਹਾਂ ਪਾਰ ਨਿਕਲੂਗਾ ਕਿਉਂਕਿ ਉਹ ਸક્ષਮ ਹੈ ਔਰ ਜਿਹੜਾ ਵੀ ਉਹਨੂੰ ਪੋਰਟਫੋਲੀਓ ਮਿਲੇਗਾ ਉਹ ਉਹਨੂੰ ਪੂਰੀ ਤਰ੍ਹਾਂ ਬਾਖੂਬੀ ਜਿਹੜਾ ਨਿਭਾਉਣਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।